ਦੂਜਾ ਉਹਦੇ ਵਿੱਚ ਆ ਪਰਸ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਆ ਮਲੇਰਕੋਟਲੇ ਤੇ ਹੁਣ ਆਪਾਂ ਆਏ ਆ ਮੋਮਿਨ ਕਲੌਥ ਹਾਊਸ ਵਾਲੇ ਤੇ ਤੁਹਾਨੂੰ ਜਾ ਕੇ ਅੰਦਰ ਦਿਖਾਉਣੇ ਆ ਕੱਪੜੇ। ਆਪਾਂ ਹੋ ਗਏ ਹੁਣ ਅੰਦਰ ਐਂਟਰ। ਆ ਇਹਨਾਂ ਦੀ ਸ਼ਾਪ ਦਾ ਨਾਮ ਆ ਜੀ ਮੋਮਿਨ ਕਲੌਥ ਹਾਊਸ। ਬਾਕੀ ਤੁਸੀਂ ਵੈਰਾਈਟੀ ਦੇਖ ਸਕਦੇ ਹੋ ਕਿੰਨੀ ਪਈ ਆ ਕੱਪੜੇ ਦੀ। ਸ਼ਰਟਾਂ ਵਗੈਰਾ ਦੇ ਕੱਪੜੇ ਮਿਲ ਜਾਣਗੇ, ਕੁੜਤੇ ਪਜਾਮਿਆਂ ਦੇ ਕੱਪੜੇ ਮਿਲ ਜਾਣਗੇ। ਬਾਕੀ ਤੁਹਾਨੂੰ ਆ ਦੇਖ ਸਕਦੇ ਹੋ ਤੁਸੀਂ ਹੈਂਡ ਵਰਕ ਦੇ ਸੂਟਾਂ ਦੀ ਕਿੰਨੀ
ਘੱਟ ਤੋਂ ਘੱਟ ਰੇਟ।
ਘੱਟ ਤੋਂ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਏਕੇ ਟੈਕਸ ਦਾ ਫੈਬਰਿਕ, ਜਿਨ੍ਹਾਂ ਨੇ ਯੂਜ਼ ਕੀਤਾ ਉਹਨਾਂ ਨੂੰ ਜ਼ਰੂਰ ਪਤਾ ਹੋਊ ਕਿੰਨਾ ਵਧੀਆ ਫੈਬਰਿਕ ਹੁੰਦਾ ਆ।
ਵੈਰਾਈਟੀ। ਬਾਕੀ ਤੁਹਾਨੂੰ ਏਕੇ ਟੈਕਸ ਦੇ ਸੂਟ ਦਿਖਾਉਣੇ ਆ ਘੱਟ ਤੋਂ ਘੱਟ ਰੇਟਾਂ ਦੇ
ਮੈਡਮ
ਸੋ ਦੇਖਦੇ ਹਾਂ ਹੁਣ
ਵਿੱਚ।
ਤੇ ਕਨੈਕਟ ਨਹੀਂ ਹੋਣਾ ਹੈਗਾ।
ਵੀਰਾ ਕੀ ਦਿਖਾਉਂਦਾ ਆਪਾਂ ਨੂੰ।
ਤੇ
ਮੇਰੇ ਨਾਲ ਤਾਂ ਜਦੋਂ ਹੋ ਜਾਂਦੇ ਨੇ।
ਦੇਖਦੇ ਹਾਂ, ਆਹ ਦੇਖੋ ਸਿਮਰ ਦੇ ਸੂਟਾਂ ਦੀ ਕਿੰਨੀ ਵੈਰਾਈਟੀ ਪਈ ਹੈ ਇਹਨਾਂ ਕੋਲੇ।
ਰਿਕਾਰਡਿੰਗ ਇਹਦਾ ਐਪਲ ਉਹ ਵੀ ਰਿਕਾਰਡਿੰਗ ਬਹੁਤ ਵਧੀਆ ਕਰਦਾ।
ਆਹ ਸਾਰੀ ਕਾਟਨ ਸਿਮਰ ਦੇ ਸੂਟ ਨੇ। ਤੇ ਬਾਕੀ ਹੁਣ ਇਹ ਤੁਹਾਨੂੰ ਅੱਜ ਏਕੇ ਟੈਕਸ ਦੇ ਸੂਟ ਨੇ ਜਿਹੜੇ, ਉਹਨਾਂ ਦੀ ਵੈਰਾਈਟੀ ਦਿਖਾ ਰਹੇ ਨੇ।
ਲਓ ਵੀ ਕਰਦੇ ਆ ਫਿਰ ਚੈੱਕ ਕਰੀਏ ਵੀਰੇ ਸ਼ੁਰੂ।
ਚਲਿਏ, ਹਾਂ ਕਰੋ।
ਸੋ ਦਿਖਾਓ ਫਿਰ ਅੱਜ ਨਵਾਂ ਕੀ ਦਿਖਾਉਂਦੇ ਹੋ ਤੁਸੀਂ।
ਸਭ ਤੋਂ ਪਹਿਲਾਂ ਮੋਮਿਨ ਕਲਾਥ ਹਾਊਸ ਵੱਲੋਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਤੇ ਭੈਣੇ ਅੱਜ ਏਕੇ ਟੈਕਸ ਦਾ ਕਲੈਕਸ਼ਨ ਆਇਆ, ਬਾਕੀ ਹੋਰ ਅਲੱਗ-ਅਲੱਗ ਕੰਪਨੀਆਂ ਦੇ ਬ੍ਰਾਂਡ ਦੇ ਕਲੈਕਸ਼ਨ ਆਏ ਨੇ।
ਹੂੰ।
ਜਿਵੇਂ ਹੁਣ ਬ੍ਰਾਂਡ ਚੱਲ ਰਿਹਾ, ਮਤਲਬ ਕੱਪੜਾ ਚੱਲ ਰਿਹਾ, ਸ਼ਿਮਰ ਚੱਲ ਰਿਹਾ, ਬਰਬਰੀ ਚੱਲ ਰਿਹਾ, ਆਪਣੇ ਆਰ ਗੰਡੀ ਪ੍ਰਿੰਟ ਚ ਡਿਜੀਟਲ ਚੱਲ ਰਿਹਾ, ਸਾਰੇ ਤੁਹਾਨੂੰ ਅੱਜ ਦਿਖਾਵਾਂਗੇ ਘੱਟ ਤੋਂ ਘੱਟ ਰੇਟਾਂ 'ਚ। ਸਾਰੀਆਂ ਭੈਣਾਂ ਨੂੰ ਪੰਜ ਮੀਟਰ ਸੂਟ। ਇਹ 'ਚ ਰੰਗ ਡਿਜ਼ਾਈਨ ਜਿਵੇਂ ਇਹਨਾਂ ਦੇ ਵਿੱਚ ਚਾਰ ਚਾਰ ਡਿਜ਼ਾਈਨ ਰੰਗ ਹੁੰਦੇ ਨੇ, ਜਿਵੇਂ ਇੱਕ ਆਹ ਡਿਜ਼ਾਈਨ ਆ ਗਿਆ,
ਠੀਕ ਆ। ਹੂੰ ਹੂੰ। ਓਕੇ। ਲਓ ਵੀ ਜੀ, ਡਿਜ਼ਾਈਨ ਵੀ ਬਹੁਤ ਮਿਲ ਜਾਣਗੇ, ਕਲਰ ਆਪਸ਼ਨ ਵੀ
ਆਹ ਲਓ।
ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਥੋੜੀ ਸ਼ਾਈਨਿੰਗ ਇਹਦੀ ਨਹੀਂ ਦਿੰਦੀ ਹੋਣੀ, ਪਰ
ਬਹੁਤ ਮਿਲ ਜੂ। ਹੂੰ।
ਹੂੰ ਪਰ ਬਹੁਤ ਵਧੀਆ ਸ਼ਾਈਨਿੰਗ ਦੇ ਵਿੱਚ।
ਬਹੁਤ ਸੋਹਣਾ ਸ਼ਾਈਨਿੰਗ ਦੇ ਵਿੱਚ ਫੈਬਰਿਕ ਆ ਤੇ ਫੈਬਰਿਕ ਵੀ ਇੰਨਾ ਸੌਫਟ ਹੈ, ਮਤਲਬ ਬਿਲਕੁਲ ਮਲਾਈ ਦੀ ਤਰ੍ਹਾਂ ਫੈਬਰਿਕ ਆ।
ਹੂੰ
ਲਓ ਜੀ।
ਗਰਮੀਆਂ ਦੇ ਲਈ ਬਹੁਤ ਬੈਸਟ ਆ।
ਉਸ ਤੋਂ ਇਲਾਵਾ ਵੀਰੇ ਇਹਦੇ ਕਾਟਨ ਦੁਪੱਟਾ ਸੂਟ ਆਏ ਨੇ ਏਕੇ ਟੈਕਸ ਦੀ।
ਹੂੰ ਹੂੰ। ਓਕੇ।
ਆਹ ਦੇਖੋ, ਇਹ 'ਚ ਡਿਜ਼ਾਈਨ ਬਹੁਤ ਮਿਲ ਜਾਣਗੇ। ਆਹ ਕਮੀਜ਼ ਹੁੰਦਾ,
ਲਓ, ਠੀਕ ਆ।
ਆਹ ਨਾਲ ਸਲਵਾਰ ਦੀ ਫੈਬਰਿਕ ਹੈ ਵੀਰੇ,
ਲਓ ਵੀ ਸਲਵਾਰ ਵੀ ਤੁਹਾਡੀ ਸੈਲਫ ਪ੍ਰਿੰਟ ਰਹਿਣ ਵਾਲੀ ਆ, ਵਿੱਚ
ਓਕੇ।
ਹੂੰ ਸੈਲਫ ਪ੍ਰਿੰਟ ਦੇ ਵਿੱਚ
ਤੁਸੀਂ ਦੇਖ ਸਕਦੇ ਹੋ ਪ੍ਰਿੰਟ
ਹੂੰ।
ਸਲਵਾਰ ਆ
ਛੋਟਾ ਛੋਟਾ।
ਬੇਗਮ ਪਿਓਰ ਦਾ ਦੁਪੱਟਾ ਹੁੰਦਾ ਬਾਈ,
ਤੇ ਨਾਲ ਬੇਗਮ
ਓਕੇ।
ਢਾਈ ਮੀਟਰ ਦਾ ਬੇਗਮ ਪਿਓਰ ਦਾ ਦੁਪੱਟਾ।
ਪਿਓਰ ਦਾ
ਕਲਰ ਦੇਖ ਲਓ ਬਾਈ,
ਲਓ ਜੀ ਬੇਗਮ ਪਿਓਰ ਦਾ
ਦੁਪੱਟਾ।
ਠੀਕ ਆ।
ਇਹਦੇ ਵਿੱਚ ਡਿਜ਼ਾਈਨ ਜਿਵੇਂ ਦਸ ਮਿਲ ਜਾਣਗੇ।
ਦੁਪੱਟਾ।
ਦਸ ਡਿਜ਼ਾਈਨ
ਠੀਕ ਆ।
ਇਹਦਾ ਵੀ ਰੇਟ ਆਪਾਂ ਨੇ
ਮਿਲ ਜਾਣਗੇ।
ਹੂੰ।
ਮਾਰਕੀਟ ਵਿੱਚ ਕੋਈ ਅੱਠ ਸੌ ਦਾ ਵੇਚਦਾ, ਕੋਈ ਸਾਢੇ ਸੱਤ ਸੌ ਦਾ ਵੇਚਦਾ, ਆਪਾਂ ਨੇ ਸਾਢੇ ਪੰਜ ਸੌ ਦੀ ਦੇ ਦੇਣਾ ਭੈਣਾਂ ਨੂੰ।
ਆ ਸਾਰੇ ਇਹਦੇ ਡਿਜ਼ਾਈਨ ਨੇ।
ਓਕੇ, ਲਓ ਜੀ, ਸਾਢੇ ਪੰਜ ਸੌ।
ਠੀਕ ਹੈ ਜੀ। ਲਓ ਵੀ ਸਾਢੇ ਪੰਜ ਸੌ ਦਾ।
ਠੀਕ ਆ ਜੀ।
ਡਿਜ਼ਾਈਨ ਰੰਗ ਦਿਖਾ ਦਿਓ, ਸਾਰੇ ਡਿਜੀਟਲ ਪ੍ਰਿੰਟ ਨੇ ਵੀਰੇ,
ਫਾਇਦੇ ਹੀ ਫਾਇਦੇ ਹੋਣੇ ਨੇ ਤੁਹਾਡੇ ਮੋਮਿਨ ਕਲਾਥ ਹਾਊਸ ਤੇ ਆ ਕੇ।
ਹੂੰ।
ਪਿਓਰ ਕਾਟਨ ਦੇ ਉੱਤੇ ਸੂਟ ਨੇ ਇਹ।
ਓਕੇ।
ਲਓ ਡਿਜ਼ਾਈਨ ਦੇਖ,
ਹੂੰ ਕਲਰ ਡਿਜ਼ਾਈਨ ਤੁਸੀਂ ਸਾਰੇ ਦੇਖ ਸਕਦੇ ਹੋ, ਅਲੱਗ-ਅਲੱਗ ਮਿਲ ਜਾਣੇ ਆ ਤੁਹਾਨੂੰ।
ਬਾਕੀ ਆਹ ਪਏ ਨੇ ਇੱਧਰ ਦਿਖਾ ਦਿੰਦੇ ਆਪਾਂ ਨੂੰ, ਆਹ
ਹਾਂ ਡਿਜ਼ਾਈਨ ਦੇਖੋ
ਹੂੰ
ਪਏ ਨੇ
ਸਾਰੇ। ਇੱਕ ਕੱਪੜਾ ਵੀਰੇ ਇਹਨਾਂ ਦਾ ਆ ਚੱਲਿਆ,
ਆਹ ਕਲਰ
ਓਕੇ।
ਇਹ ਪਿਓਰ ਕਾਟਨ ਹੈ,
ਠੀਕ ਆ।
ਔਡੀ ਪ੍ਰਿੰਟ ਕਹਿੰਦੇ ਨੇ ਇਹਨੂੰ, ਔਡੀ ਡਿਜੀਟਲ।
ਓਕੇ। ਹੂੰ।
ਇਹਦਾ ਕੱਪੜਾ ਵੀਰੇ ਬਹੁਤ ਸ਼ਾਨਦਾਰ ਹੈ, ਪ੍ਰਿੰਟ ਵੀ ਇੰਨੀ ਸ਼ਾਨਦਾਰ ਨੇ।
ਓਕੇ।
ਸੌ ਪਰਸੈਂਟ ਕਾਟਨ ਹੁੰਦੀ ਹੈ, ਇਹਦੇ ਵਿੱਚ ਰੇਸ਼ਮੀ ਦਾ ਰਲਾ ਕੋਈ ਨਹੀਂ ਹੁੰਦਾ, ਆਲ ਓਵਰ ਮੈਚਿੰਗ ਨਹੀਂ ਹੈਗਾ, ਆਲ ਓਵਰ ਹੈ।
ਓਕੇ।
ਇਹਦੇ ਡਿਜ਼ਾਈਨ
ਠੀਕ ਆ।
ਠੀਕ ਹੈ ਜੀ।
ਦਿਖਾ ਦਿਓ ਵੀਰੇ, ਇਹ 'ਚ ਡਿਜ਼ਾਈਨ ਘੱਟੋ ਘੱਟ ਤੀਹ ਤੋਂ ਪੈਂਤੀ ਮਿਲ ਜਾਣਗੇ।
ਓਕੇ।
ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਸ਼ਾਨਦਾਰ ਹੋਈ
ਹਾਂ, ਇਹਦਾ ਰੇਟ ਵੀ
ਕਿੰਨੀ ਸੋਹਣੀ ਆ,
ਹੋਈ ਆ।
ਵੀਰੇ ਸਾਢੇ ਪੰਜ ਸੌ ਹੀ ਆ।
ਡਿਜੀਟਲ ਪ੍ਰਿੰਟ ਦੇ
ਹਾਂ
ਲਓ ਜੀ, ਇਹਦਾ ਸਾਢੇ ਪੰਜ।
ਵਾਂਗੂ ਆ, ਬਹੁਤ ਸੋਹਣਾ।
ਇਹਦੇ ਵਿੱਚ ਜਿਵੇਂ ਸੈੱਟ ਵਾਈਜ਼ ਮਾਲ ਆ, ਇਹ ਵਿਦਆਊਟ
ਵੀਰੇ ਦੁਪੱਟਾ ਇਹਦੇ ਨਾਲ ਆ ਕੇ ਵਿਦਆਊਟ ਦੁਪੱਟਾ?
ਵਿਦਆਊਟ।
ਦੁਪੱਟਾ ਭੈਣੇ, ਪੰਜ ਮੀਟਰ ਕੱਪੜਾ।
ਆਲ ਓਵਰ ਸੂਟ ਆ, ਵਿਦਆਊਟ
ਹਾਂ,
ਹਾਂ
ਦੁਪੱਟਾ।
ਠੀਕ।
ਇਹ ਦੁਪੱਟੇ ਵਾਲਾ ਸੂਟ ਮੰਨ ਕੇ ਚਲੋ ਹਜ਼ਾਰ ਬਾਰਾਂ ਸੌ ਦੀ ਰੇਂਜ 'ਚ ਆਉਂਦਾ ਇਹ,
ਹਾਂ
ਓਕੇ।
ਹੂੰ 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 ਹੂੰ
ਇਹ ਕੀ ਰੇਂਜ ਹੈ ਵੀਰੇ?
ਮਸਲੀਨ ਦਾ ਦੁਪੱਟਾ ਲੱਗਿਆ ਹੁੰਦਾ। ਇਹ ਆਪਾਂ ਨੇ ਇਕੱਠਾ ਲੋਟ ਚੱਕਿਆ, ਇਹ ਸਾਢੇ ਪੰਜ ਸੌ ਦਾ ਸੂਟ ਪੈਣਾ,
ਹੂੰ।
ਲਓ
ਪੰਜ ਮੀਟਰ ਪੂਰਾ।
ਸਾਢੇ ਪੰਜ ਸੌ ਦਾ।
ਠੀਕ।
ਇਹ 'ਚ ਰੰਗ ਡਿਜ਼ਾਈਨ ਦੇਖ ਲਓ ਤੁਸੀਂ।
ਲਓ ਜੀ।
ਹੂੰ
ਲਓ, ਸਾਰਿਆਂ ਦੇ ਵਿੱਚ ਚਾਰ ਚਾਰ ਰੰਗ ਨੇ।
ਹੂੰ ਹੂੰ।
ਅੰਮ੍ਰਿਤ ਵੀਰੇ, ਇੱਧਰ ਨਿਗਾਹ ਮਰਵਾ ਦਿਓ। ਆਹ ਸਾਰੇ ਇਹਦੇ ਵਿੱਚ ਰੰਗ ਡਿਜ਼ਾਈਨ ਨੇ, ਕੱਲਾ ਕੱਲਾ ਦਿਖਾ ਦਿਓ ਸਾਹਮਣੇ ਤੋਂ।
ਲਓ। ਠੀਕ ਆ।
ਉਹ ਪਰਲੀ ਲਾਈਨ ਵੀ ਇਹਦੇ ਵਿੱਚ ਹੀ ਹੈ ਵੀਰੇ।
ਲਓ।
ਡਿਜ਼ਾਈਨ ਬਹੁਤ ਸ਼ਾਨਦਾਰ ਨੇ, ਡਿਜ਼ਾਈਨ ਬਹੁਤ ਸ਼ਾਨਦਾਰ।
ਆ ਸਾਰੇ ਕਲਰ ਡਿਜ਼ਾਈਨ ਇਹਦੇ ਵਿੱਚ ਨੇ, ਦੇਖ ਸਕਦੇ ਹੋ।
ਓਕੇ। ਠੀਕ।
ਡਿਜ਼ਾਈਨ ਦੇਖ ਲਓ ਵੀਰੇ, ਬ੍ਰਾਂਡ ਚੈੱਕ ਕਰਾ ਦਿਓ ਏਕੇ ਟੈਕਸ।
ਆਹ ਦੇਖ ਕਿੰਨਾ ਸੋਹਣਾ ਡਿਜ਼ਾਈਨ ਹੈ।
ਵਾਓ, ਕਿੰਨਾ ਸੋਹਣਾ ਪ੍ਰਿੰਟ ਹੈ ਨਾ।
ਹਾਂ, ਇਹ ਟੈਕਸ ਦੀ ਮੋਹਰ ਲੱਗੀ ਹੋਈ ਹੈ ਨਾ।
ਹਾਂ ਬਾਈ, ਉਸ
ਹਾਂ, ਏਕੇ ਟੈਕਸ ਦਾ
ਹੂੰ, ਠੀਕ।
ਤੋਂ ਬਾਅਦ
ਏਕੇ ਟੈਕਸ ਦੀ ਮੋਹਰ।
ਬ੍ਰਾਂਡ।
ਬਾਅਦ ਜਿਹੜਾ ਆਪਾਂ ਨੇ ਸਾਢੇ ਤਿੰਨ ਸੌ ਦੇ ਵਿੱਚ ਪਾਉਂਦੇ ਸੀਗੇ, ਉਹਦਾ ਵੀ ਰੇਟ ਆਪਣੇ ਤਿੰਨ ਸੌ ਤੀਹ ਕਰਤਾ।
ਹੂੰ।
ਉਹਦੇ ਵਿੱਚ ਵੀ ਡਿਜ਼ਾਈਨ ਬਹੁਤ ਨਵੇਂ ਆ ਗਏ।
ਲਓ ਜੀ, ਤਿੰਨ ਸੌ ਤੀਹ ਦਾ।
ਲਓ ਡਿਜ਼ਾਈਨ ਦੇਖੀ ਚੱਲੋ,
ਲਓ ਜੀ, ਚੱਕੋ ਤਿੰਨ ਸੌ ਤੀਹ ਦੇ ਵਿੱਚ।
ਡਿਜ਼ਾਈਨ ਦੇਖੋ।
ਠੀਕ ਆ।
ਓਹੋ, ਖੁੱਲ ਗਈ।
ਬਾਕੀ ਇੱਧਰ ਨਿਗਾਹ ਮਰਵਾ ਦਿਓ। ਆਹ ਸਾਰੇ ਡਿਜ਼ਾਈਨ ਵੀ ਇਹਦੇ ਵਿੱਚ ਨੇ ਅੰਮ੍ਰਿਤ,
ਹੂੰ।
ਠੀਕ ਆ, ਓਕੇ।
ਆਹ ਡਿਜ਼ਾਈਨ ਸਾਰੇ ਇਹਦੇ ਵਿੱਚ ਨੇ, ਆਹ ਸਾਰੇ ਡਿਜ਼ਾਈਨ ਵਿੱਚ ਨੇ।
ਓਕੇ ਓਕੇ। ਲਓ ਜੀ।
ਆਹ ਆਪਣੇ ਤਿੰਨ ਸੌ ਚ ਪਾਇਆ ਹੋਇਆ ਸੀ, ਇਹ ਦੋ ਸੌ ਅੱਸੀ ਚ ਆ ਵੀਰੇ, ਨਵਾਂ ਫੈਬਰਿਕ ਆ।
ਹੂੰ, ਠੀਕ ਆ। ਇਹ ਵੀ ਤੁਹਾਨੂੰ ਦਿਖਾ ਦਿੰਦੇ ਉਹਦਾ ਕੱਪੜਾ।
ਹਾਂ, ਇਹ ਕੱਪੜਾ ਪਿਓਰ ਕੈਂਬਰਿਕ ਹੈ, ਇਹ
ਹੂੰ, ਐਵੇਂ ਦਾ ਸਾਰਾ ਮਿਲ ਜੂ। ਲਓ ਜੀ।
ਕਲਰ ਮਿਲ ਜਾਣੇ ਇਹਦੇ ਵਿੱਚ ਵੀ।
ਹੂੰ, ਕਲਰ ਡਿਜ਼ਾਈਨਿੰਗ ਤਾਂ ਬਹੁਤ ਆ।
ਹੂੰ। ਲਓ ਜੀ।
ਹੂੰ, ਪਰ ਕੱਪੜਾ ਇਹ ਵੀ ਬਹੁਤ ਵਧੀਆ, ਮਤਲਬ
ਕੈਂਬਰਿਕ
ਵਧੀਆ, ਹਾਂ।
ਕਈਆਂ ਨੂੰ ਸੋਚ ਕੇ ਇਹ
ਕਾਟਨ ਆ ਭਾਈ ਰਲਾ।
ਹੂੰ,
ਹੁੰਦਾ ਵੀ ਹਾਰਡ ਜਿਹਾ ਕੱਪੜਾ, ਉਦਾਂ ਦਾ ਨਹੀਂ
ਹੂੰ ਹੂੰ
ਉੱਦਾਂ ਦਾ ਨਹੀਂ ਹੈਗਾ, ਹਾਂਜੀ।
ਹੈਗਾ, ਕੱਪੜਾ ਬਹੁਤ ਸੌਫਟ ਆ, ਗਰਮੀ ਦੇ ਲਈ ਤੁਸੀਂ ਲੈ ਸਕਦੇ ਹੋ ਮਤਲਬ।
ਹੂੰ। ਲਓ ਜੀ।
ਹਾਂ।
ਬਾਕੀ ਦੋ ਸੌ ਵਾਲੇ ਚ ਭਾਈ ਡਿਜ਼ਾਈਨ ਰੰਗ ਆ ਗਏ।
ਓਕੇ।
ਲਓ ਜੀ, ਦੋ ਸੌ ਵਾਲਾ ਇਹਨਾਂ ਕੋ ਬਹੁਤ ਵਾਰ ਵੀਰੇ ਉਹਨਾਂ ਨੂੰ ਰੀਸਟਾਕ ਕਰਨਾ ਪਿਆ, ਇਹ
ਦੋ ਸੌ ਵਾਲੇ ਦੇ ਵਿੱਚ ਫੇਰ ਮਾਲ ਆ ਗਿਆ।
ਹੂੰ
ਹੂੰ।
ਬਹੁਤ ਸੇਲ ਹੈ ਇਹਦੀ।
ਹਾਂ, ਇਹ ਚ ਰੰਗ ਡਿਜ਼ਾਈਨ ਬਹੁਤ ਆ ਗਏ।
ਇਹ ਦੋ ਸੌ ਰੁਪਏ ਦਾ ਨਾ।
ਸੋ ਤੁਸੀਂ ਸੋਚ ਸਕਦੇ ਹੋ ਫਿਰ ਕਿੰਨਾ ਵਧੀਆ ਕੱਪੜਾ ਹੋਊਗਾ, ਇੰਨੇ ਦੋ ਸੌ ਦੇ ਵਿੱਚ ਹੋਰ ਕੀ ਮਿਲ
ਹੂੰ
ਪੰਜ ਮੀਟਰ ਪੂਰਾ ਦਵਾਂਗੇ ਭਾਈ।
ਜਵੇ। ਹੂੰ।
ਠੀਕ ਆ।
ਇਹਦੇ ਰੰਗ ਡਿਜ਼ਾਈਨ ਬਹੁਤ ਨੇ ਭਾਈ।
ਲਓ ਜੀ, ਦੋ ਸੌ, ਦੋ ਸੌ, ਦੋ ਸੌ, ਦੋ ਸੌ।
ਲਓ ਲਓ ਮਾੜਾ ਜਿਹਾ ਵੀਰੇ ਥੋੜਾ ਜਿਹਾ ਕਲੋਜ਼ ਕਰਾ ਕੇ ਦਿਖਾ ਦਿਓ
ਦੋ ਸੌ, ਲਓ ਜੀ।
ਹੂੰ।
ਪ੍ਰਿੰਟ, ਗੋਲਡਨ ਪ੍ਰਿੰਟ ਹੋਇਆ ਹੋਇਆ।
ਲਓ ਵੀ, ਆਹ ਦੋ ਦੋ ਸੌ ਦੇ ਤੁਹਾਨੂੰ ਮਿਲ ਜਾਣਗੇ।
ਹੂੰ, ਬਲੌਕ ਪ੍ਰਿੰਟਿੰਗ ਦੀ ਤਰ੍ਹਾਂ ਹੋਇਆ ਵਾ ਇਹਦੇ ਤੇ।
ਆ ਲਓ ਡਿਜ਼ਾਈਨ।
ਲਓ ਵੀ, ਇਹ ਡਿਜ਼ਾਈਨ ਦੇਖੋ, ਇਹ ਦੋ ਸੌ ਵਾਲੇ ਦੇ ਵਿੱਚ ਤੁਹਾਨੂੰ ਵਾਧੂ ਮਿਲ ਜਾਣਗੇ।
ਹੂੰ।
ਹੂੰ
ਲਓ ਵੀ, ਜਿੰਨੇ ਮਰਜ਼ੀ। ਓਕੇ ਵੀਰੇ।
ਤੋਂ
ਬਹੁਤ ਵਧੀਆ ਡਿਜ਼ਾਈਨ।
ਹੂੰ।
ਬਾਅਦ ਮਸਲੀਨ ਦੁਪੱਟਾ ਵੀ ਮਿਲ ਜੂਗਾ, ਰੀਸਟਾਕ ਹੋ ਗਿਆ।
ਓਕੇ। ਓਕੇ।
ਕੈਂਬਰਿਕ ਦੇ ਉੱਤੇ ਆਰੀ ਵਰਕ, ਟਾਈ ਐਂਡ ਡਾਈ ਦੁਪੱਟਾ।
ਹੂੰ। ਠੀਕ ਆ।
ਇਹ ਸਾਰੀਆਂ ਭੈਣਾਂ ਨੂੰ ਸਾਢੇ ਪੰਜ ਸੌ ਵੇਚਦੇ ਸੀਗੇ ਵੀਰੇ, ਪੰਜ ਸੌ ਕਰਤਾ ਰੇਟ।
ਹੂੰ। ਓਕੇ।
ਲਓ ਵੀ, ਭੈਣਾਂ ਦੇ ਫਾਇਦੇ ਕਰਤੇ ਜਾਣੀ।
ਹੂੰ।
ਹਾਂ, ਪਿਓਰ ਕੈਂਬਰਿਕ ਹੈ।
ਹਾਂ।
ਲਓ ਡਿਜ਼ਾਈਨ ਦਿਖਾ ਦਿਓ ਵੀਰੇ, ਫਲਾਵਰਾਂ ਦੇ ਆਲੇ ਦੁਆਲੇ ਆਰੀ ਹੋਈ ਹੋਈ ਆ।
ਲਓ ਵੀ,
ਲਓ ਜੀ, ਆਹ
ਉਸ
ਪੰਜ ਸੌ ਦਾ ਕਰਤਾ
ਡਿਜ਼ਾਈਨ।
ਤੋਂ ਬਾਅਦ ਹਾਂ
ਵੀਰੇ। ਲਓ ਜੀ, ਹਜ਼ਾਰ ਦੇ ਦੋ ਸੂਟ।
ਢਾਈ ਮੀਟਰ ਕੈਂਬਰਿਕ ਦੀ ਸਲਵਾਰ ਹੈ
ਹੂੰ।
ਹੂੰ।
ਤੇ ਆਹ ਟਾਈ ਐਂਡ ਡਾਈ ਦੁਪੱਟਾ ਬੇਗਮ ਪਿਓਰ ਦਾ।
ਓਕੇ।
ਲਓ ਵੀ, ਵਰਕ ਦੇਖ ਸਕਦੇ ਹੋ ਕਿੰਨਾ ਵਧੀਆ
ਠੀਕ ਆ।
ਦੁਪੱਟਾ ਦੇਖੋ ਬਾਈ, ਮਾੜਾ ਦੁਪੱਟਾ
ਸ਼ਾਨਦਾਰ।
ਹੂੰ ਹੂੰ ਪੂਰਾ ਖੁੱਲ੍ਹਾ ਡੁੱਲਾ ਨਾ।
ਦਿਖਾ ਦਿਓ ਭੈਣਾਂ ਨੂੰ। ਦੇਖੋ ਦੁਪੱਟਾ
ਹੂੰ
ਹੂੰ, ਸਹੀ ਗੱਲ ਆ।
ਪੰਜ ਸੌ ਕਰਤਾ ਇਹਦਾ ਰੇਟ। ਇੱਕ ਆ ਮਸਲੀਨ ਦਾ ਮੈਚਿੰਗ ਸੂਟ, ਕਈ ਭੈਣਾਂ ਦੀ ਰਿਕੁਆਇਰਮੈਂਟ ਸੀ ਵੀਰੇ ਆਲ ਓਵਰ ਮਸਲੀਨ ਦੇ ਸੂਟ, ਦੁਪੱਟਾ ਸੂਟ
ਲਓ। ਓਕੇ। ਹੂੰ ਹੂੰ
ਹੂੰ ਹੂੰ
ਦਿਖਾਈ ਜਾਂਦਾ।
ਹੂੰ।
ਆ ਦੇਖੋ ਪਿਓਰ ਕੈਂਬਰਿਕ ਦੀ ਸਲਵਾਰ ਹੈ, ਪਿਓਰ ਕੈਂਬਰਿਕ ਦਾ ਹੀ ਸੂਟ ਹੈ, ਡਿਜੀਟਲ।
ਓਕੇ।
ਇਹਦੇ ਨਾਲ ਦੁਪੱਟਾ ਬਿਲਕੁਲ ਲਾਈਟ weight ਹੈ, ਪਿਓਰ ਮਸਲੀਨ।
ਓਕੇ।
ਇਹਦਾ ਹੈਗਾ ਸਾਢੇ ਪੰਜ ਸੌ ਰੁਪਏ ਰੇਟ।
ਲਓ ਜੀ, ਸਾਢੇ ਪੰਜ ਸੌ।
ਲਓ ਜੋਤ ਫੜੀ ਇੱਧਰ ਉੱਤੇ,
ਇਹਦਾ ਵੀ ਦੁਪੱਟਾ ਪੂਰਾ ਖੁੱਲ੍ਹਾ ਡੁੱਲਾ ਨਾ।
ਹੂੰ।
ਢਾਈ ਮੀਟਰ ਦਾ ਦੁਪੱਟਾ।
ਹੂੰ।
ਦੁਪੱਟੇ ਦਾ ਪ੍ਰਿੰਟ ਦੇ।
ਲਓ ਜੀ।
ਹੂੰ
ਇਸ ਤੋਂ ਇਲਾਵਾ ਹੁਣ ਕੱਪੜਾ ਜਿਹੜਾ ਟ੍ਰੈਂਡਿੰਗ ਚੱਲ ਰਿਹਾ ਬਰਬਰੀ,
ਹੂੰ। ਓਕੇ।
ਹਾਂਜੀ।
ਦੁਪੱਟੇ ਨਾਲ ਵੀ ਮਿਲ ਜਾਣਗੇ, ਬਿਨਾਂ ਦੁਪੱਟਿਆਂ ਤੋਂ ਵੀ ਮਿਲ ਜਾਣਗੇ।
ਹਾਂ, ਉਹ ਦਿਖਾਓ, ਉਹ ਬਹੁਤ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ ਸੂਟ।
ਹੂੰ
ਹਾਂ, ਲਓ ਬਰਬਰੀ ਦੇ ਵਿੱਚ ਦੇਖੋ ਭੈਣੇ, ਇਹਦਾ ਮਾੜਾ ਜਿਹਾ ਕਲੋਜ਼ ਕਰਕੇ ਦਿਖਾ ਦਿਓ ਭੈਣੇ,
ਹੂੰ।
ਬਰਬਰੀ ਬਰਬਰੀ ਹੋਈ ਪਈ ਆ।
ਪਿਓਰ ਬਰਬਰੀ ਆ।
ਹਾਂ, ਲਓ
ਹੂੰ।
ਇਹਦਾ ਬਰਬਰੀ ਦਾ ਹੀ ਦੁਪੱਟਾ
ਜੀ, ਬਰਬਰੀ ਚ ਹੀ ਇਹਦਾ ਦੁਪੱਟਾ ਰਹੂਗਾ, ਬਰਬਰੀ ਦਾ ਹੀ ਸੂਟ।
ਟਾਈ ਡਾਈ ਦਾ ਹੁਆ ਕੰਟਰਾਸਟ,
ਹਾਂ,
ਰੱਖ ਉਹ ਡਿਜੀਟਲ।
ਓਕੇ।
ਲਓ ਵੀ,
ਲਓ ਜੀ, ਆਹ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਨਾ।
ਡਿਜੀਟਲ ਪ੍ਰਿੰਟ
ਹੁਣ ਤੁਸੀਂ
ਹੂੰ।
ਹੁਣ ਉਧਰ ਰੂਲਾ ਬੈਗ ਪੁੱਤ,
ਬਰਬਰੀ ਬਹੁਤ ਚੱਲ ਰਹੀ ਆ ਤੇ ਤੁਸੀਂ ਬਾਜ਼ਾਰ ਦੇ ਵਿੱਚ ਤੁਸੀਂ ਰੇਟ ਪਤਾ ਕੀਤਾ ਹੀ ਹੋਣਾ ਇਹਦਾ,
ਹੂੰ।
ਘੱਟ ਤੋਂ ਘੱਟ ਲਾਵਾਂਗੇ।
ਓਕੇ।
ਆ ਆਹ ਟਾਈ ਐਂਡ ਡਾਈ ਦੁਪੱਟੇ ਨੇ, ਲੈਸਾਂ ਦਿਖਾ ਦਿਓ ਵੀਰੇ ਇਹਦੀਆਂ।
ਪਰ ਇੱਥੇ ਤੁਹਾਨੂੰ ਬਹੁਤ
ਠੀਕ ਆ, ਲੈਸ ਆ ਗਈ ਨਾਲ ਇਹਦੇ।
ਘੱਟ ਤੋਂ ਘੱਟ ਰੇਟ ਲਾਵਾਂਗੇ
ਰੀਜ਼ਨੇਬਲ ਪ੍ਰਾਈਸ ਤੇ ਮਿਲ ਜਾਣਾ।
ਮਿਲ ਜਾਣਗੇ ਸੂਟ, ਸਹੀ ਗੱਲ ਆ।
ਜਿਹੜਾ ਭੈਣ ਆ ਭੈਣ ਭਾਈ ਆਊਗਾ।
ਹੂੰ ਹੂੰ।
ਏਕੇ ਟੈਕਸ ਦੀ ਬਰਬਰੀ ਮਿਲ ਜੂਗੀ, ਤਮੰਨਾ ਦੀ ਬਰਬਰੀ ਮਿਲ ਜੂਗੀ।
ਓਕੇ।
ਆਹ ਹੈਗੀ ਆ ਵੀਰੇ ਏਕੇ ਟੈਕਸ ਦੀ ਬਰਬਰੀ।
ਠੀਕ ਆ।
ਓਕੇ,
ਉਹ।
ਇਹਦੇ ਆ ਮਾੜਾ ਰੂਲੇ ਦੇ ਭਾਈ ਕਲੋਜ਼ ਕਰਕੇ ਦਿਖਾ ਦਿਓ, ਏਕੇ ਟੈਕਸ,
ਹਾਂ
ਹੂੰ।
ਠੀਕ ਹੈ ਨਾ।
ਹੂੰ।
ਆਹ ਬਰਬਰੀ ਆ ਗਈ ਭਾਈ।
ਓਕੇ।
ਇਹ 'ਚ ਡਿਜ਼ਾਈਨ ਮਿਲ ਜਾਣਗੇ ਅੱਠ ਤੋਂ ਦਸ।
ਠੀਕ ਆ।
ਵੀਡੀਓ ਲੰਬੀ ਹੋਣ ਕਾਰਨ ਅਸੀਂ ਹੁਣ ਸਾਰਾ ਸਟਾਕ ਨਹੀਂ ਦਿਖਾ
ਹੂੰ।
ਨਹੀਂ,
ਸਕਦੇ।
ਹਾਂ,
ਹਾਂਜੀ।
ਹੂੰ।
ਆਹ ਸਲਵਾਰ ਹੋਊਗੀ ਨਾਲ ਤਿੰਨ ਮੀਟਰ ਦੀ,
ਵੀਡੀਓ ਰਾਹੀਂ ਬਸ ਤੁਹਾਨੂੰ ਇੰਨਾ ਇਨਫੋਰਮ ਹੋਵੇ ਵੀ ਇਹ ਫੈਬਰਿਕ ਸਾਰਾ ਇੱਥੇ ਤੁਹਾਨੂੰ ਘੱਟ ਤੋਂ
ਘੱਟ ਤੋਂ ਘੱਟ ਲਾਵਾਂਗੇ।
ਹੂੰ
ਘੱਟ ਰੇਟ ਦੇ ਵਿੱਚ ਮਿਲ ਜਾਣਾ।
ਆਰ ਗੰਡੀ ਚੱਕ ਪੁੱਤ, ਇਹਦੇ ਵਿੱਚ ਮੰਨ ਕੇ ਚੱਲੋ
ਮਿਲ ਜਾਣਾ, ਸਹੀ ਗੱਲ ਆ।
ਹੂੰ।
ਕਿੰਨੇ ਸੋਹਣੇ ਪ੍ਰਿੰਟ ਨੇ।
ਡਿਜ਼ਾਈਨ ਰੰਗ ਬਹੁਤ ਮਿਲ ਜਾਣਗੇ।
ਹੂੰ,
ਬਾਕੀ ਹੋਰ ਵੀ ਮਿਲ ਜਾਣਗੇ ਤੁਹਾਨੂੰ, ਜਿਵੇਂ
ਉਹ ਵੀ ਦਿਖਾ ਪੁੱਤ ਦੂਸਰਾ ਰੰਗ,
ਬਾਕੀ ਹੋਰ ਵੀ ਸੂਟ ਤਾਂ ਬਹੁਤ ਪਏ
ਹੈਂਡ ਵਰਕ ਹੋ ਗਿਆ ਨਾ,
ਬਰਬਰੀ ਦਾ
ਨੇ।
ਹੋਰ ਚੀਜ਼ਾਂ ਹੋ ਗਈਆਂ।
ਦੂਸਰਾ ਰੰਗ ਵੀ ਦਿਖਾ।
ਜਿੰਨਾ ਕੁ ਚੁੱਕਿਆ ਸੀ ਖਿਲਾਰ ਉਹਨਾਂ ਕੁ ਹੋ ਗਿਆ।
ਆ ਲਓ ਭਾਈ ਦੂਸਰਾ, ਇਹਨਾਂ ਦੇ ਵਿੱਚ ਰੰਗ ਆਏ ਹੋਣਗੇ ਭਾਈ।
ਹੂੰ। ਲਓ।
ਹੂੰ, ਲਓ ਵੀ, ਬਰਬਰੀ ਦਾ ਸੈਕਿੰਡ ਕਲਰ
ਹੂੰ।
ਇਹ ਸਲਵਾਰ ਕਿੱਥੇ ਆ ਭਾਈ?
ਦੇਖ ਲਓ।
ਆ ਲਓ
ਠੀਕ ਆ।
ਆਹ ਵਾਲੀ ਸਲਵਾਰ,
ਸਲਵਾਰ ਆ ਗਈ, ਹੋਰ ਡਿਜ਼ਾਈਨ ਮਿਲ ਜਾਣਗੇ।
ਲਓ,
ਓਕੇ।
ਆਹ ਕੱਪੜਾ ਬਹੁਤ ਟ੍ਰੈਂਡਿੰਗ 'ਚ ਆ ਭਾਈ,
ਆ ਗਈ,
ਹੂੰ।
ਆਰਗੰਡੀ,
ਆਰ ਕੰਡੀ ਆ
ਆਰਗੰਡੀ।
ਆਰਗੰਡੀ।
ਗਿਆ ਵੀ।
ਪਿਓਰ ਕਾਟਨ ਹੁੰਦੀ।
ਇਹ ਪਹਿਲਾਂ ਵੀ ਇੱਕ ਵਾਰ ਟ੍ਰੈਂਡਿੰਗ ਚ ਆਇਆ ਸੀ
ਹੂੰ।
ਹੂੰ ਇਹ ਫਿਰ ਤੋਂ ਆ ਗਿਆ ਟ੍ਰੈਂਡਿੰਗ ਚ ਹੁਣ ਇਹ
ਤੇ ਫੇਰ ਤੋਂ ਟ੍ਰੈਂਡਿੰਗ ਦੇ ਵਿੱਚ ਆ ਗਿਆ ਆਰ ਕੰਡੀ।
ਹਾਂ, ਇਹ ਵੀ ਏਕੇ ਟੈਕਸ ਦਾ
ਆਰਕੰਡੀ।
ਆਰ ਕੰਡੀ
ਆਰਗੰਡੀ।
ਆਰਗੰਡੀ। ਆਹ ਦੇਖੋ ਸੈਲਫ ਵਾਲੀ ਸਲਵਾਰ ਆ,
ਸੈਲਫ ਪ੍ਰਿੰਟ ਦੀ ਸਲਵਾਰ ਹੈ ਇਹਦੀ।
ਓਕੇ।
ਜਿਹੜਾ ਸੂਟ ਤੇ ਪ੍ਰਿੰਟ ਹੋਇਆ ਉਹੀ ਪ੍ਰਿੰਟ ਉਹਦੇ ਵਿੱਚ ਦਿਖੂਗਾ।
ਹਾਂ, ਇਹ ਕਿਤੇ
ਹੂੰ
ਠੀਕ।
ਤੁਸੀਂ ਕਹੋ ਵੀ ਸੂਟ ਦਾ ਹੀ ਪ੍ਰਿੰਟ ਦਿੰਦਾ, ਸੈਲਫ ਪ੍ਰਿੰਟ ਸਲਵਾਰ ਆ ਬਈ।
ਹਾਂ, ਤੇ ਆਹ ਦੇਖੋ ਇਹ ਵੀ ਏਕੇ ਟੈਕਸ ਦੀ ਹੈ ਵੀਰੇ, ਅੰਮ੍ਰਿਤ ਗੌਰ ਨਾਲ
ਹੂੰ, ਠੀਕ ਆ, ਠੀਕ ਆ।
ਲਓ ਜੀ, ਮੋਹਰ ਚੈੱਕ
ਦਿਖਾ ਦਿਓ ਵੀਰੇ।
ਹਾਂ, ਸਹੀ ਗੱਲ।
ਕਰ ਲਓ ਤੁਸੀਂ, ਏਕੇ ਟੈਕਸ ਦੀ ਹੈ।
ਪੰਜਾਬ ਦਾ ਮੰਨਿਆ ਪੰਨਿਆ ਬ੍ਰਾਂਡ ਹੈ।
ਹੂੰ,
ਹੂੰ,
ਜਿਵੇਂ
ਸਹੀ ਗੱਲ।
ਮਤਲਬ ਜਿਹੜੇ ਲੋਕਾਂ ਨੇ ਵੀਰੇ ਪਹਿਲਾਂ ਏਕੇ ਟੈਕਸ ਯੂਜ਼ ਕੀਤੀ ਹੋ, ਉਹ ਪ੍ਰਾਈਸ ਸੁਣ ਕੇ ਹੈਰਾਨ ਹੋ ਗਏ ਹੋਣਗੇ ਹੁਣ।
ਇਹਨਾਂ ਦੇ ਵਿੱਚ ਨਾ ਬਿਲਕੁਲ ਬਿਲਕੁਲ
ਹੂੰ
ਹੂੰ।
ਘੱਟ ਤੋਂ ਘੱਟ ਰੇਟ ਦਵਾਂਗੇ ਭੈਣੇ।
ਹਾਂ, ਏਕੇ ਟੈਕਸ,
ਹੂੰ।
ਬਾਕੀ
ਤਮੰਨਾ, ਰਾਮ ਟੈਕਸ ਜੋ
ਹੂੰ।
ਹਾਂ, ਇੱਕ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਆਉਂਦਾ ਵੀਰੇ।
ਤੁਸੀਂ ਯੂਜ਼ ਕਰਦੇ ਹੋ ਪਹਿਲਾਂ।
ਓਕੇ।
ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੰਦੇ। ਇਹ 'ਚ ਰੰਗ ਡਿਜ਼ਾਈਨ ਦਸ ਤੋਂ ਬਾਰਾਂ ਮਿਲ ਜਾਣਗੇ ਪਿਓਰ ਦੇ ਦੁਪੱਟੇ ਨਾਲ, ਸਿਰਫ ਸਾਢੇ ਛੇ ਸੌ 'ਚ, ਉਹ ਵੀ ਏਕੇ ਟੈਕਸ ਦਾ ਪਿਓਰ ਦਾ ਦੁਪੱਟਾ।
ਲਓ। ਠੀਕ ਆ। ਲਓ।
ਕੱਪੜਾ ਖੁੱਲਾ ਡੁੱਲਾ ਹੁੰਦਾ ਇਹਨਾਂ ਦਾ, ਪਣੇ ਵੱਡੇ ਹੁੰਦੇ ਨੇ, ਡਿਜ਼ਾਈਨ ਇਹਨਾਂ ਦੇ ਹੋਰਾਂ ਨਾਲੋਂ ਹਟ ਕੇ ਹੁੰਦੇ ਨੇ।
ਹੂੰ ਹੂੰ।
ਹੂੰ,
ਲਓ
ਹੂੰ।
ਆਹ ਸਲਵਾਰ ਆ ਗਈ ਵੀਰੇ ਕੈਂਬਰਿਕ ਦੀ,
ਡਿਜ਼ਾਈਨ ਦੇਖੋ,
ਓਕੇ।
ਆਹ ਪਿਓਰ ਦਾ ਦੁਪੱਟਾ ਇਹਦੇ ਨਾਲ ਪੀਕੋ ਹੋਇਆ ਹੋਊਗਾ, ਪਰ
ਲਓ।
ਹੂੰ
ਡਾਈ ਦੁਪੱਟਾ ਪਿਓਰ ਦਾ, ਢਾਈ ਮੀਟਰ ਦਾ ਵੱਡੇ ਪਣੇ ਇਹਦੇ ਵਿੱਚ,
ਠੀਕ।
ਪਿਓਰ ਦਾ ਢਾਈ ਮੀਟਰ ਦਾ।
ਪਿਓਰ ਦਾ ਢਾਈ
ਸਾਢੇ ਛੇ ਸੌ ਦਾ ਕੁੱਲ।
ਠੀਕ ਹੈ, ਸਾਢੇ ਛੇ ਸੌ ਦਾ।
ਮੀਟਰ ਦੁਪੱਟਾ ਸਾਢੇ ਛੇ ਸੌ ਦੀ ਰੇਂਜ ਦੇ
ਉਸ ਤੋਂ ਇਲਾਵਾ
ਹੂੰ।
ਵਿੱਚ।
ਆਪਣੇ ਸੋਫੀਆ ਦੇ ਉੱਤੇ ਜਿਹੜਾ ਸੋਫੀਆ ਉਹ ਸਾਢੇ ਪੰਜ ਸੌ ਚ ਡਿਜ਼ਾਈਨ ਬਹੁਤ ਆ ਗਏ।
ਓਕੇ।
ਖੋਲਾ ਪੁੱਤ ਸੂਟ ਇੱਕ ਸੋਫੀਆ ਦੇ ਨਿਗਾਹ ਮਰਵਾ ਦੇ।
ਹੂੰ ਹੂੰ
ਓਕੇ।
ਆ ਦੇਖੋ ਇਹਦਾ ਹੀ ਬਾਜ਼ਾਰ ਨੂੰ ਸਭ ਤੋਂ ਘੱਟ ਰੇਟ ਪਾਇਆ ਹੋਇਆ ਆਪਣਾ ਸਾਢੇ ਪੰਜ ਸੌ।
ਲਓ
ਇਹ 'ਚ ਡਿਜ਼ਾਈਨ
ਲਓ
ਇਹ ਚ ਦੁਪੱਟਾ ਕਾਟਨ ਦਾ ਹੁੰਦਾ ਵੀਰੇ ਇਹਦੇ ਨਾਲ?
ਬਹੁਤ ਆ ਗਏ। ਕਾਟਨ ਦਾ, ਕਾਟਨ ਦਾ,
ਠੀਕ ਹੈ ਜੀ।
ਠੀਕ ਹੈ।
ਕਾਟਨ ਦਾ ਹੀ ਹੁੰਦਾ, ਗੋਲਡਨ
ਲਓ ਜੀ।
ਸਾਢੇ ਪੰਜ ਸੌ ਹੈ।
ਆ ਦੇ ਕਾਟਨ ਦਾ ਆ ਦੁਪੱਟਾ,
ਗੋਲਡਨ ਬਾਰਡਰ ਵਾਲਾ। ਆਹ ਦੁਪੱਟਾ ਦਿਖਾ ਦੀ ਮਾੜਾ, ਗੋਲਡਨ ਬਾਰਡਰ ਹੈ।
ਹਾਂ,
ਓਕੇ ਓਕੇ।
ਆ ਗੋਲਡਨ ਬਾਰਡਰ।
ਕਈਆਂ ਦੇ ਪ੍ਰਿੰਟ ਹੀ ਕਰਿਆ ਹੁੰਦਾ, ਪਰ ਇਹਦਾ ਪਿਓਰ
ਗੋਲਡਨ ਬਾਰਡਰ ਵਾਲਾ।
ਹੂੰ ਹੂੰ ਗੋਲਡਨ
ਗੋਲਡਨ ਬਾਰਡਰ ਹੈ।
ਠੀਕ ਹੈ।
ਹਾਂ, ਆਹ ਦੇਖੋ ਕਿੰਨਾ ਸੋਹਣਾ ਕਲਰ
ਬਾਰਡਰ।
ਹੂੰ, ਸਾਢੇ ਪੰਜ ਸੌ,
ਗੋਲਡਨ ਬਾਰਡਰ ਵਾਲਾ। ਸਾਢੇ ਪੰਜ ਸੌ।
ਹਾਂ, ਸਾਢੇ ਪੰਜ
ਸਾਢੇ ਪੰਜ ਸੌ।
ਹੂੰ, ਸਾਢੇ ਪੰਜ ਸੌ।
ਲਓ ਜੀ, ਸਾਢੇ ਪੰਜ ਸੌ।
ਤੇ ਇਹਦੇ ਵਿੱਚ ਆ ਦੇਖੋ, ਆ ਡਿਜ਼ਾਈਨ ਸਾਰੇ ਇਹਦੇ ਵਿੱਚ ਹੀ ਨੇ ਸੋਫੀਆ 'ਚ।
ਲਓ,
ਦੇਖੋ, ਆ ਸਾਰਾ ਮਾਲ ਸੋਫੀਆ 'ਚ ਹੈ।
ਠੀਕ ਹੈ। ਲਓ ਜੀ।
ਠੀਕ, ਸੋਫੀਆ ਹੀ ਸੋਫੀਆ ਹੋਈ ਪਈ ਆ।
ਸਾਢੇ ਪੰਜ ਸੌ, ਸਾਢੇ ਪੰਜ ਸੌ।
ਬਾਕੀ ਇਹਦੇ ਨਾਲ ਚਿਕਨ ਸਲਵਾਰ ਚੱਲਦੀ ਹੈ ਭਾਈ
ਹੂੰ ਹੂੰ ਹੂੰ
ਹਾਂ
ਚਾਰ ਸੌ 'ਚ,
ਹਾਂਜੀ।
ਠੀਕ ਆ।
ਠੀਕ ਹੈ ਨਾ?
ਹਾਂਜੀ।
ਚਿਕਨ ਸਲਵਾਰ ਮਿਲ ਜੂਗੀ। ਉਸ ਤੋਂ ਇਲਾਵਾ ਆਪਣਾ ਵਰਕ ਜਿੰਨਾ ਮਰਜ਼ੀ ਲੈ ਲਓ, ਹੈਂਡ ਵਰਕ ਲੈ।
ਹੂੰ।
ਲਓ ਜੀ, ਹੈਂਡ ਵਰਕ ਦੇ ਪਏ ਨੇ ਸਾਰੇ।
ਬਾਕੀ ਆਹ ਚੀਜ਼ਾਂ ਬੁਟੀਕ ਲੈਸ ਪੱਟੀ ਵਾਲਾ,
ਓਕੇ।
ਹੂੰ,
ਹਾਂ, ਆਹ ਲੈਸਾਂ
ਇਹ ਪਹਿਲੀ ਵੀਡੀਓ 'ਚ ਵੀ ਦਿਖਾਇਆ ਸੀ।
ਇਹ ਪਹਿਲਾਂ ਵਾਲੀ ਚ।
ਵਾਲੇ ਦਿਖਾ ਵੀਰੇ, ਇਹ ਤਾਂ
ਹਾਂ,
ਹਾਂ,
ਬਹੁਤ ਮੰਗਦੀਆਂ ਨੇ।
ਇਹ ਭਾਈ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਆ।
ਹੂੰ
ਪਹਿਲਾਂ ਤਾਂ ਲੋਕ ਦਰਜੀਆਂ ਤੋਂ, ਮਤਲਬ ਬੁਟੀਕਾਂ ਵਾਲੀਆਂ ਤੋਂ ਤਿਆਰ ਕਰਵਾਉਂਦੇ ਸੀ ਲੈਸਾਂ ਲੂਸਾਂ ਲਾ ਕੇ।
ਹਾਂ, ਆਪਾਂ ਲੈਸਾਂ ਵੀ ਦੇਣੀਆਂ ਪੈਂਦੀਆਂ, ਸਿਲਾਈ ਐਕਸਟਰਾ ਭਰਨੀ ਪੈਂਦੀ
ਹੁਣ
ਹੂੰ
ਸੀਗੀ ਲੈਸਾਂ ਲਗਾਉਣ ਦੀ। ਹੁਣ ਤੁਹਾਨੂੰ ਲੱਗਿਆ ਲਗਾਇਆ, ਸਿਰਫ ਸਿੰਪਲ ਸੂਟ ਦੀ ਸਟਿਚਿੰਗ ਦੇਣੀ ਹੈ ਤੁਸੀਂ।
ਇਹਦੇ ਨਾਲ ਦੁਪੱਟਾ ਦੇਖੋ,
ਦੁਪੱਟਾ ਚੈੱਕ ਕਰੋ।
ਇਹਦਾ ਰੇਟ ਆਪਾਂ ਨੇ ਕੱਢਤਾ ਭਾਈ, ਆਪ ਤਿਆਰ ਹੁੰਦਾ ਆਪਣੀ ਫੈਕਟਰੀ 'ਚ,
ਹੂੰ
ਹਾਂਜੀ।
ਸਿਰਫ ਛੇ ਸੌ ਪਝੱਤਰ ਰੁਪਏ।
ਲਓ ਜੀ, ਛੇ ਸੌ ਪਝੱਤਰ ਰੁਪਏ ਲੈਸ ਵਾਲਾ ਸੂਟ।
ਲਓ ਵੀ, ਛੇ ਸੌ ਪਝੱਤਰ ਰੁਪਏ ਦਾ ਸੂਟ ਤੁਹਾਨੂੰ ਮਿਲ ਜਾਣਾ ਇਹ।
ਇਹ 'ਚ ਰੰਗ ਡਿਜ਼ਾਈਨ ਵੀਰੇ ਅਮਰਤ ਨਿਗਾਹ ਮਰਵਾ ਦਿਓ। ਆਹ ਸਾਰਾ ਸਟਾਕ ਆ, ਰੋਜ਼ ਆਉਂਦਾ ਰਹਿੰਦਾ, ਰੋਜ਼
ਲਓ ਜੀ, ਓਕੇ, ਠੀਕ ਆ।
ਹੂੰ।
ਬਣ ਕੇ ਜਾਂਦਾ ਰਹਿੰਦਾ। ਸਾਰਾ ਇਹਦੇ ਵਿੱਚ ਹੀ ਨੇ ਰੰਗ ਡਿਜ਼ਾਈਨ ਪ੍ਰਿੰਟ।
ਓਕੇ ਜੀ।
ਠੀਕ ਹੈ ਜੀ। ਲਓ ਵੀ, ਰੰਗ ਡਿਜ਼ਾਈਨ ਦੇਖ
ਉਸ ਤੋਂ ਇਲਾਵਾ ਇੱਕ
ਹੂੰ,
ਸਕਦੇ ਹੋ ਇਹਦੇ ਵਿੱਚ।
ਆਈਟਮ ਆ ਸਾਢੇ ਤਿੰਨ ਸੌ ਦੇ ਵਿੱਚ,
ਓਕੇ।
ਲਓ ਜੀ।
ਕਾਟਨ ਦੁਪੱਟੇ ਵਾਲੀ, ਮਲਮਲ ਦਾ ਦੁਪੱਟਾ, ਇਹਦਾ ਵੀ
ਹੂੰ।
ਸਾਢੇ ਤਿੰਨ, ਸਾਢੇ ਤਿੰਨ ਸੌ।
ਡਿਜ਼ਾਈਨ। ਹਾਂ, ਸਾਢੇ ਤਿੰਨ ਸੌ ਦਾ ਸੂਟ।
ਆ ਵੀ ਕਿੰਨਾ ਸੋਹਣਾ।
ਆਹ ਸਾਢੇ ਤਿੰਨ ਸੌ।
ਆਹ ਸਲਵਾਰ ਆ ਗਈ,
ਇਹ ਵੀ ਵਧੀਆ ਚੀਜ਼ ਆ।
ਹੂੰ,
ਹੂੰ,
ਨੀਜ ਆ ਗਈ, ਆਹ ਦੁਪੱਟਾ ਆ ਗਿਆ।
ਹੂੰ।
ਲਓ ਜੀ,
ਉਹ ਦੁਪੱਟਾ ਆ ਗਿਆ।
ਠੀਕ ਆ ਬਾਈ।
ਤਾਂ ਜਿੰਨਾ ਗੁੜ ਪਾਓ ਉਨਾ ਮਿੱਠਾ ਕਹਿੰਦੇ।
ਆਹ
ਮਿੱਠਾ, ਸਹੀ ਗੱਲ ਆ।
ਹੂੰ
ਇੱਧਰ ਦਿਖਾਓ। ਬਹੁਤ ਸੋਹਣੇ ਨੇ ਭਾਈ, ਇੰਨੇ ਕੁ ਰੇਟਾਂ ਦੇ ਵਿੱਚ ਆਉਣ ਜਾਣ
ਲਓ ਜੀ। ਹਾਂਜੀ,
ਹੂੰ ਹੂੰ ਹੂੰ
ਨੂੰ ਵੀ, ਘਰੇ ਵੀ ਅਗਲਾ ਹੰਢਾ ਸਕਦਾ।
ਹਾਂ, ਸਹੀ ਗੱਲ ਆ। ਪਾ
ਸਾਢੇ ਤਿੰਨ
ਹੰਢਾ ਸਕਦਾ,
ਸਕਦਾ
ਸੌ ਦੇ ਵਿੱਚ
ਹਾਂਜੀ।
ਹਾਂ।
ਦੁਪੱਟਾ ਨਾਲ ਆ।
ਸਹੀ ਗੱਲ ਆ।
ਨਾਲੇ ਮੇਨ ਗੱਲ ਹਰੇਕ ਲੈ ਸਕਦਾ ਹਨਾ
ਇਹਨਾਂ ਦੇ ਵਿੱਚ ਰੰਗ
ਲੈ ਹਾਂ,
ਅਗਲਾ, ਹੁਣ ਕੋਈ ਮਹਿੰਗੇ ਸੂਟ, ਹਾਂਜੀ,
ਗਰੀਬ ਅਮੀਰ ਭਾਈ ਸਭ ਲੈ ਸਕਦੇ ਨੇ,
ਸਭ ਲੈ ਸਕਦਾ।
ਕੋਈ ਲੈ ਵੀ ਨਹੀਂ ਸਕਦਾ।
ਠੀਕ ਹੈ ਨਾ? ਆਹ ਲਓ, ਡਿਜ਼ਾਈਨ ਰੰਗ ਦੇਖੋ ਇਹਦੇ ਵਿੱਚ ਕਿੰਨੇ ਕਿੰਨੇ ਸੋਹਣੇ ਨੇ।
ਲਓ ਵੀ, ਡਿਜ਼ਾਈਨ ਰੰਗ ਤੁਹਾਨੂੰ ਅਲੱਗ ਮਿਲ ਜਾਣੇ ਨੇ ਇਹਦੇ
ਹੂੰ।
ਲਓ,
ਵਿੱਚ।
ਹੂੰ
ਰੰਗ ਡਿਜ਼ਾਈਨ ਬਹੁਤ। ਉਸ ਤੋਂ ਇਲਾਵਾ ਪੇਂਟ ਵਾਲੀਆਂ ਆਈਟਮਾਂ, ਹਾਂ, ਉਹ ਵੀ ਆਪਣੇ ਫੈਕਟਰੀ 'ਚ ਤਿਆਰ ਹੁੰਦਾ।
ਹੂੰ ਓਕੇ।
ਜਿਵੇਂ ਆਹ
ਲਓ ਜੀ, ਪੇਂਟ
ਹਾਂ,
ਪੇਂਟ ਹੁੰਦਾ,
ਵਾਲਾ ਅੱਜ
ਪੇਂਟ
ਜੋਰਜੱਟ ਤੇ ਵੀ ਮਿਲ ਜੂ, ਕਾਟਨ 'ਚ ਵੀ ਮਿਲ ਜੂ।
ਨਵਾਂ ਤੁਹਾਨੂੰ ਫੇਰ ਦੇਖਣ ਨੂੰ ਮਿਲ ਗਿਆ ਪੇਂਟ ਵਾਲੇ ਸੂਟ।
ਓਕੇ।
ਪੇਂਟ ਸਦਾ ਬਹਾਰ ਹੈ, ਨਹੀਂ ਜਲਤਾ ਹੈ
ਹਾਂ,
ਰੇਟ ਆਪਣਾ ਸਾਰੇ
ਜਾਂਦਾ ਹੈਗਾ।
ਹੂੰ
ਬਾਜ਼ਾਰ 'ਚੋਂ ਭਾਈ ਘੱਟ ਪਾ ਦਿੰਦੇ ਪੂਰਾ ਭਾਈ, ਗਾਰੰਟੀ ਵਾਲਾ ਲਹੂਗਾ ਨਹੀਂ
ਪੇਂਟ ਐਨ ਵਧੀਆ ਹੋਊਗਾ ਵੀਰੇ ਕੋਈ? ਹਾਂ, ਕਿਉਂਕਿ ਇਹੀ ਕੰਪਲੇਂਟ ਹੁੰਦੀ, ਅਗਲੇ ਪੁੱਛਦੇ ਨੇ ਵੀ ਪੇਂਟ
ਹੂੰ
ਨਾ, ਪੇਂਟ ਨਹੀਂ ਜਾਊਗਾ
ਤਾਂ ਨਹੀਂ ਪਾਈ ਜਾਊਗਾ ਕਿਤੇ।
ਹੂੰ
ਭੈਣੇ। ਆ ਦੇਖੋ, ਢਾਈ ਮੀਟਰ ਦਾ ਵੱਡਾ ਦੁਪੱਟਾ ਹੋਊਗਾ, ਪਿਓਰ
ਲਓ ਜੀ, ਪੇਂਟ ਕਿਤੇ ਨਹੀਂ ਜਾਂਦਾ ਵੀਰਾ ਕਹਿੰਦਾ।
ਓਕੇ।
ਲਓ, ਵਿਸਕੋਸ
ਵਿਸਕੋਸ ਜੋਰਜੱਟ ਲੱਗੀ ਹੋਈ ਆ, ਸਿਰਫ ਸਾਢੇ ਅੱਠ ਸੌ ਦੀ ਰੇਂਜ 'ਚ।
ਲਓ ਜੀ, ਸਾਢੇ ਅੱਠ ਸੌ,
ਓਕੇ,
ਸਾਢੇ ਅੱਠ ਸੌ।
ਇਹ 'ਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ।
ਸਾਢੇ ਅੱਠ ਸੌ ਪੇਂਟ ਵਾਲਾ ਸੂਟ।
ਆ ਦੇਖੋ, ਕਾਟਨ 'ਚ ਵੀ ਨੇ ਤੇ ਆਪਣੇ
ਓਕੇ
ਕਾਟਨ ਦੇ ਵਿੱਚ ਪੇਂਟ ਦਾ ਕੀ ਰੇਟ ਪਊ ਵੀਰੇ?
ਕਾਟਨ 'ਚ ਵੀ ਇੰਨੇ ਦੀ।
ਲਓ ਜੀ, ਕਾਟਨ 'ਚ ਵੀ ਸੇਮ ਪੈਣਾ
ਓਕੇ,
ਆ ਲਓ,
ਤੁਹਾਨੂੰ, ਚਾਹੇ ਜਾਰਜੱਟ 'ਚ
ਠੀਕ ਹੈ ਜੀ।
ਰੰਗ ਡਿਜ਼ਾਈਨ ਬਲੈਕ, ਰੰਗ ਡਿਜ਼ਾਈਨ
ਲੈ ਲਓ, ਚਾਹੇ ਕਾਟਨ 'ਚ ਲੈ ਲਓ।
ਹੂੰ
ਵਾਧੂ ਨੇ ਇਹਦੇ ਵਿੱਚ।
ਲਓ ਵੀ।
ਉਸ ਤੋਂ ਇਲਾਵਾ ਹੋਰ ਬਹੁਤ ਆਈਟਮਾਂ ਨੇ।
ਹੂੰ
ਬਾਕੀ ਆਪਣੇ ਲਵੇ ਭੈਣਾਂ ਨੂੰ ਦੱਸਿਆ ਜਾਂਦਾ ਵੀ ਵਾਈਟ ਦੇ ਵਿੱਚ ਹਰ ਆਈਟਮ ਮਿਲ ਜੂਗੀ,
ਓਕੇ।
ਹੂੰ
ਜਿਵੇਂ ਦੁਪੱਟੇ ਵਾਈਟ ਬਰਬਰੀ ਦੇ,
ਹੂੰ ਹੂੰ ਹੂੰ
ਹੂੰ
ਆਪਣੇ ਕੋਟੇ ਡੋਰੀਏ ਦੇ, ਪਿਓਰ ਦੇ ਤੇ ਆਪਣੇ ਚਨੂਨ ਦੇ,
ਹੂੰ
ਓਕੇ
ਵਾਈਟ ਦੇ ਵਿੱਚ ਸਾਰਾ ਸਟਾਕ ਮਿਲ ਜੂਗਾ, ਹਾਫ ਪਿਓਰ ਦੇ ਤੇ ਸ਼ਿਮਰ ਵਾਈਟ, ਸਿਲਕ ਵਾਈਟ।
ਓਕੇ, ਠੀਕ ਹੈ,
ਉਸ ਤੋਂ ਇਲਾਵਾ ਕੁੜਤੇ ਪਜਾਮੇ,
ਠੀਕ ਆ।
ਤੁਹਾਡਾ ਫੋਨ ਆਉਂਦਾ।
ਉਸ ਤੋਂ ਇਲਾਵਾ ਰਮਾਲਾ ਸਾਹਿਬ, ਤੇ ਦਰਗਾਹਾਂ ਵਾਲੀਆਂ
ਹੂੰ।
ਠੀਕ ਆ।
ਚਾਦਰਾਂ ਵਰਕ ਵਾਲੀਆਂ ਵੀ ਮਿਲ ਜਾਣਗੀਆਂ, ਪੇਂਟ ਵਾਲੀਆਂ ਵੀ ਮਿਲ ਜਾਣਗੀਆਂ।
ਓਕੇ। ਹੂੰ ਹੂੰ
ਉਸ ਤੋਂ ਇਲਾਵਾ ਸਾਰੇ ਰੂਟੀਨ 'ਚ ਪਾਉਣ ਵਾਲੇ ਕੁੜਤੇ ਪਜਾਮੇ ਆਹ ਚੱਲਦੇ ਨੇ ਵੀਰੇ, ਅੰਮ੍ਰਿਤ ਕੈਮਰਾ ਮਰਵਾ ਦਿਓ।
ਹੂੰ।
ਉਸ ਤੋਂ ਵਧੀਆ ਹਾਈ ਫਾਈ ਲੈਣੇ ਨੇ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਉਹ ਸਾਰੇ ਆਹ ਚੱਲਦੇ ਨੇ। ਵਾਈਟ ਬਲੈਕ ਵੀ ਮਿਲ ਜਾਣਗੇ, ਰੰਗਦਾਰ ਵੀ ਮਿਲ ਜਾਣਗੇ, ਸਾਰੇ ਰੰਗ ਇਹਦੇ ਵਿੱਚ ਹੀ ਆ। ਸੱਜੇ ਹੱਥ ਮੁੜ ਕੇ ਆਪਣੇ ਅੱਗੇ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਚੌਂਕ ਦੇ ਵਿੱਚ ਹੀ ਦੁਕਾਨ ਆ ਆਪਣੀ, ਮੋਮਿਨ ਕਲਾਥ ਹਾਊਸ, ਅੰਜੂ ਕਿਲੇ ਵਾਲੇ ਦੀ ਹੱਟੀ।
ਠੀਕ ਆ। ਹੂੰ। ਠੀਕ ਆ।
ਇਸ ਤੋਂ ਇਲਾਵਾ ਮੋਬਾਈਲ ਨੰਬਰ ਮੈਂ ਬੋਲ ਦਿੰਦਾ ਵਿੱਚ
ਹਾਂਜੀ।
ਹਾਂਜੀ,
ਅਠਾਨਵੇਂ ਸੱਤ ਸੌ ਸਤਾਈ ਜ਼ੀਰੋ ਛਪੰਜਾ ਚੁਤਾਲੀ, ਪਚਾਸੀ ਪੰਜ ਸੌ ਉਨਾਸੀ ਜ਼ੀਰੋ ਚਾਰ ਹਜ਼ਾਰ, ਇਹ ਦੋਨੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਭਾਈ ਤੁਸੀਂ।
ਹਾਂਜੀ। ਹਾਂਜੀ। ਠੀਕ ਆ। ਠੀਕ ਆ, ਓਕੇ ਵੀਰੇ।
ਠੀਕ ਹੈ।
ਲਓ।
ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਆ, ਇਹਨੂੰ ਕਹਿੰਦੇ ਨੇ ਟੈਬੀ ਲਾਈਨਿੰਗ।
ਓਕੇ। ਹੂੰ। ਓਕੇ।
ਹਾਂ, ਬਹੁਤ ਸੋਹਣਾ ਕੱਪੜਾ, ਬਰਬਰੀ ਵਾਂਗ ਡਿਜੀਟਲ ਪ੍ਰਿੰਟ ਨੇ ਇਹਦੇ ਵਿੱਚ।
ਠੀਕ ਆ।
ਇਹ ਸਭ ਤੋਂ ਟ੍ਰੈਂਡਿੰਗ ਦੇ ਵਿੱਚ ਆ ਕੱਪੜਾ। ਡਿਜ਼ਾਈਨ ਰੰਗ ਮੈਂ ਇਹਦੇ ਵਿੱਚ ਦਿਖਾ ਦਿੰਦਾ, ਦੇਖੋ ਰੰਗ।
ਲਓ ਜੀ, ਆਹ ਤੁਹਾਨੂੰ ਡਿਜ਼ਾਈਨ ਉਹ 'ਚ ਮਿਲ ਜਾਣਗੇ।
ਕੱਪੜਾ ਫਰਾਕਾਂ ਬਣਾਉਣ ਭੈਣੇ, ਭੈਣਾਂ ਚਾਹੀਦੀ ਸੂਟ ਬਣਾਉਣ।
ਓਕੇ।
ਲਓ ਡਿਜ਼ਾਈਨ ਦੇਖੋ ਇਹਦੇ ਵਿੱਚ।
ਠੀਕ ਆ।
ਹੂੰ।
ਹੂੰ।
ਇਹ ਫੁੱਲ ਸਟਾਕ ਆ ਵੀਰੇ, ਜਿੰਨਾ ਮਰਜ਼ੀ ਲੈ ਲਓ।
ਓਕੇ।
ਹਾਂ, ਭੈਣਾਂ ਨੂੰ ਚਾਰ ਸੌ ਦਾ ਸੂਟ ਪੈਣਾ।
ਚਾਰ ਸੌ ਰੁਪਏ ਦਾ, ਲਓ ਜੀ।
ਲਓ ਜੀ, ਚਾਰ ਸੌ ਦਾ ਮਿਲੂਗਾ।
ਠੀਕ ਆ ਬਾਈ।
ਚਾਰ ਸੌ।
ਓਕੇ ਲਓ।
ਬਹੁਤ ਸੋਹਣੇ ਪ੍ਰਿੰਟ
ਉਸ ਤੋਂ ਇਲਾਵਾ ਸਿਮਰ ਮੈਚਿੰਗਾਂ ਮਿਲ ਜਾਣਗੀਆਂ।
ਓਕੇ।
ਤਮੰਨਾ ਬ੍ਰਾਂਡ ਦੇ ਜਿਹੜੇ ਅੱਜ ਕੱਲ੍ਹ ਪ੍ਰਿੰਟ ਦੇ ਉੱਤੇ ਹੈਂਡ ਵਰਕ ਹੋਏ ਹੁੰਦੇ ਨੇ,
ਹੂੰ ਹੂੰ ਹੂੰ।
ਹੂੰ।
ਆਹ ਸਾਰੀਆਂ ਆਈਟਮਾਂ ਮਿਲ ਜਾਣਗੀਆਂ। ਇਹ ਵੀ ਟੈਬੀ ਲਾਈਨਿੰਗ ਤੇ ਆ, ਆਹ ਔਰਗੈਂਜ਼ਾ ਤੇ ਆ, ਸਿਮਰ ਤੇ ਆ, ਅਲੱਗ-ਅਲੱਗ ਆਈਟਮਾਂ ਸਾਰੇ ਤਰ੍ਹਾਂ ਦੀਆਂ ਮਿਲ ਜਾਣਗੀਆਂ।
ਠੀਕ ਆ।
ਸ਼੍ਰੀ ਕ੍ਰਿਸ਼ਨਾ ਬ੍ਰਾਂਡ, ਤਮੰਨਾ ਹੋ ਗਿਆ, ਏਕੇ ਟੈਕਸ ਹੋ ਗਿਆ, ਤੇਜਨ ਹੋ ਗਿਆ, ਸਾਰੇ ਬ੍ਰਾਂਡ ਮਿਲਣਗੇ ਵੀਰੇ।
ਓਕੇ। ਠੀਕ ਆ। ਓਕੇ ਵੀਰੇ, ਲਓ ਜੀ।
ਇਹਦੇ ਵਿੱਚ ਹੈਂਡ ਵਰਕ ਦਾ ਸਟਾਕ ਬਹੁਤ ਆਉਂਦਾ ਵੀਰੇ, ਰੋਜ਼ ਆਉਂਦਾ ਅਮਰਤ, ਰੋਜ਼ ਵਿਕਦਾ।
ਓਕੇ।
ਰੇਟ ਆਪਣੇ ਬਹੁਤ ਘੱਟ ਰੱਖੇ ਨੇ। ਮੰਨ ਕੇ ਚਲੋ ਮਾਰਕੀਟ ਜਿਹੜਾ ਤੁਹਾਨੂੰ ਸੱਤ ਅੱਠ ਹਜ਼ਾਰ ਦਾ ਸੂਟ ਮਿਲਦਾ, ਉਹ ਆਪਣੇ ਕੋਲੋਂ ਸਿਰਫ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜਾਂ 'ਚ ਮਿਲ ਜਾਣਗੇ।
ਹੂੰ ਹੂੰ।
ਦੁਪੱਟੇ ਵੀ ਭਾਰੀ ਵਰਕ ਹੋਏ ਹੁੰਦੇ ਨੇ ਤੇ ਸਲਵਾਰ ਦੀਆਂ ਮੂਹਰੀਆਂ ਵੀ ਵਰਕ ਹੋਈਆਂ ਹੁੰਦੀਆਂ ਨੇ ਤੇ ਆਪਣੇ ਕਮੀਜ਼ ਦਾ ਹੀ ਫੁੱਲ ਵਰਕ ਹੁੰਦਾ।
ਠੀਕ ਆ। ਠੀਕ ਆ।
ਲੈ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾ ਦਿੰਦਾ।
ਲਓ ਜੀ।
ਆਹ ਲਓ, ਆਹ ਕਮੀਜ਼ ਦਾ ਆ ਗਿਆ ਵੀਰੇ,
ਹੂੰ।
ਆਹ ਬਾਹਾਂ ਤੇ ਵਰਕ ਆ ਗਿਆ, ਬਾਹਾਂ ਵੀ ਕੱਢੀਆਂ ਹੋਣਗੀਆਂ।
ਲਓ। ਓਕੇ।
ਆਹ ਸਲਵਾਰ ਦੀਆਂ ਮੂਰੀਆਂ ਹੋ ਗਈਆਂ, ਪਿਓਰ ਸਿਲਕ ਦੀ ਸਲਵਾਰ ਲੱਗੀ ਹੋਈ ਆ।
ਠੀਕ ਆ। ਠੀਕ ਆ।
ਆਹ ਦੁਪੱਟਾ, ਜੋਧ ਪੁੱਤਾ ਦੁਪੱਟਾ ਫੜੀ। ਦੁਪੱਟੇ ਆਪਣੇ ਢਾਈ ਢਾਈ ਮੀਟਰ ਦੇ ਹੋਣਗੇ।
ਓਕੇ।
ਦੇਖੋ ਵੀਰੇ ਦੁਪੱਟਿਆਂ ਦੀ ਲੰਬਾਈ ਚੌੜਾਈ।
ਲਓ ਵੀ, ਦੁਪੱਟਾ ਵੀ ਪੂਰਾ ਐਨ।
ਇਹ ਪਿਓਰ ਕ੍ਰਸ਼ ਸ਼ਿਮਰ ਆ, ਬਹੁਤ ਟੌਪ ਦਾ ਫੈਬਰਿਕ ਹੈ।
ਹੂੰ।
ਇਹ ਤੋਂ ਇਲਾਵਾ ਸਿਮਰ ਹੁੰਦੀ ਆ, ਆਹ ਸਿਮਰ ਦੇ ਰੰਗ ਮਿਲ ਜਾਣਗੇ।
ਠੀਕ ਆ। ਹੂੰ। ਓਕੇ।
ਲਗਭਗ ਇੰਨੀਆਂ ਰੇਂਜਾਂ 'ਚ ਦੋ ਹਜ਼ਾਰ ਪੱਚੀ ਸੌ ਦੀ ਰੇਂਜ ਤੁਹਾਨੂੰ ਵਧੀਆ ਤੋਂ ਵਧੀਆ ਹੈਂਡ ਵਰਕ ਦੇ ਸੂਟ ਦੇ ਦਾਂਗੇ ਆਪਾਂ।
ਠੀਕ ਆ ਜੀ।
ਪਿਓਰ ਕਰੇਬ ਦੇ ਵੀ ਹੁੰਦੇ ਨੇ, ਪਿਓਰ ਕਰੇਬ ਦੇ ਵੀ ਸਿੱਟਾਂ।
ਲਓ।
ਲਓ, ਆਹ ਪਿਓਰ ਕਰੇਬ 'ਚ ਹੈਂਡ ਵਰਕ ਆ, ਦੁਪੱਟਾ ਵੀ ਚਨੂਨ ਕਮਲ ਚਨੂਨ ਦਾ। ਇਹ 'ਚ ਰੰਗ ਡਿਜ਼ਾਈਨ ਜੋ ਸਿੱਟਦੇ ਪੁੱਤ, ਦੇਖੋ ਰੰਗ ਸਾਰੇ ਆਪਣੇ ਤਿਆਰ ਹੁੰਦੇ ਨੇ ਫੈਕਟਰੀ 'ਚ।
ਠੀਕ ਆ। ਲਓ ਜੀ। ਓਕੇ।
ਇੱਕ ਨਵਾਂ ਕੱਪੜਾ ਨਹੀਂ ਆਇਆ ਰਾਜੇ, ਟੈਬੀ ਲਾਈਨਿੰਗ, ਉਹ ਵੀ ਦਿਖਾ
ਹੂੰ ਹੂੰ।
ਹੂੰ।
ਜਾਓ ਤੇ ਪੰਜ ਚਾਰ ਪੀਸ ਵੀਰੇ ਉਹਨਾਂ ਨੂੰ। ਲਓ, ਇੱਕ ਆਹ ਨਵਾਂ ਕੱਪੜਾ ਆਇਆ,
ਬਹੁਤ ਤੁਹਾਨੂੰ ਵਰਾਇਟੀ ਮਿਲ ਜੂ ਨਾ ਕੱਪੜੇ ਦੀ,
ਹੂੰ।
ਹੈਂਡ ਵਰਕ ਦੇ ਵਿੱਚ ਵੀ, ਪੇਂਟ ਦੇ ਵਿੱਚ
ਬਹੁਤ ਕਲੈਕਸ਼ਨ ਮਿਲ ਜੂ।
ਇਹ ਏਸ਼ੀਅਨ ਦਾ,
ਹੂੰ।
ਵੀ, ਹੈਂਡ ਵਰਕ ਦੇ ਵਿੱਚ।
ਐਸ ਕੇ ਦੇ ਫੈਬਰਿਕ ਲੱਗੇ ਹੁੰਦੇ ਨੇ।
ਓਕੇ।
ਹਾਂ, ਤੇ ਇਹ ਏਸ਼ੀਅਨ ਦਾ ਨਵਾਂ ਕੱਪੜਾ ਇਸ ਵਾਰ ਲਾਂਚ ਕਰਿਆ ਏਸ਼ੀਅਨ ਨੇ।
ਠੀਕ ਆ।
ਪਿਓਰ ਦੀ ਆਈਟਮ ਹੈ ਇਹ। ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ। ਪਿਓਰ ਦੀ ਆਈਟਮ ਦਾ ਨਾ ਪਛਾਣ ਇਹ ਬਈ ਗੋਲਡਨ ਕੰਨੀ ਹੁੰਦੀ ਆ
ਹੂੰ ਹੂੰ।
ਹੂੰ।
ਤੇ ਇਹਦੇ ਵਿੱਚ ਫੈਬਰਿਕ।
ਲਓ ਜੀ, ਪਿਓਰ ਦੀ ਪਛਾਣ ਇਹ ਆ ਵੀ ਗੋਲਡਨ ਕੰਨੀ ਹੁੰਦੀ।
ਆ ਆ ਹੂੰ
ਹਾਂ, ਆਹ ਕਮਲ ਚਨੂਨ ਦੇ ਦੁਪੱਟੇ ਨੇ। ਇਹ ਕੱਪੜੇ ਦਾ ਵੀਰੇ ਕਲੋਜ਼ ਤੋਂ ਦਿਖਾ ਦਿਓ। ਮੰਨ ਕੇ ਚੱਲੋ ਮਲੇਰਕੋਟਲੇ ਦੇ ਵਿੱਚ ਇੱਕ ਦੋ ਦੋ ਤੇ ਦੋ ਤਿੰਨ ਦੁਕਾਨਦਾਰਾਂ ਲਈ ਵੀ ਮਾਲ ਆਇਆ ਹੋਊਗਾ ਇਹ।
ਹੂੰ।
ਹੂੰ।
ਬਾਕੀ ਇਹਦੇ ਵਿੱਚ ਰੰਗ ਦੇਖਿਓ, ਇੱਕ ਤੋਂ ਇੱਕ ਨੇ।
ਲਓ ਯਾਰ। ਠੀਕ।
ਲਓ, ਭਾਰੀ ਹੈਂਡ ਵਰਕ ਹੋਏ ਹੋਏ ਨੇ। ਲਓ, ਜਾਮਨੀ, ਲਵੰਡਰ, ਇਸ ਤੋਂ ਇਲਾਵਾ ਹੋਰ ਬਹੁਤ ਰੰਗ ਨੇ।
ਹੂੰ।
ਮਤਲਬ ਵਿਆਹ ਸ਼ਾਦੀਆਂ ਲਈ ਬ੍ਰਾਈਡਲ ਸੂਟ ਸਾਰੇ ਬਹੁਤ ਵਧੀਆ ਨੇ
ਓਕੇ। ਹੂੰ।
ਹੂੰ
ਵਰੀ ਦੇ ਲਈ ਵੀ।
ਲਓ ਜੀ, ਓਕੇ ਜੀ।
ਬਾਕੀ ਥ੍ਰੈਡ ਵਰਕ ਦੇ ਵਿੱਚ ਵਾਧੂ ਤੁਹਾਨੂੰ ਵੈਰਾਈਟੀ ਇੱਥੋਂ ਮਿਲ ਜਾਣੀ ਹੈ।
ਵੈਰਾਈਟੀ ਬਹੁਤ ਆ ਵੀਰੇ ਉਹਨਾਂ ਕੋਲ, ਇੱਕ ਵੀਡੀਓ ਦੇ ਵਿੱਚ ਆਪਾਂ ਇੰਨਾ ਕਵਰ ਨਹੀਂ ਕਰ ਸਕਦੇ ਤੇ ਬਹੁਤ ਜ਼ਿਆਦਾ ਵੈਰਾਈਟੀ ਆ।
ਆ ਚੱਕੀ ਦੀ ਫੋਟੋ ਖਿੱਚ ਲਈ ਮਾੜੀ।
ਆਹ ਸੂਟ।